ਪੰਜਾਬ ਦਾ ਸਭ ਤੋਂ ਮਹਿੰਗਾ ਲਾਡੋਵਾਲ ਟੋਲ ਪਲਾਜ਼ਾ। ਜੇ ਗੱਲ ਕਰੀਏ ਲਾਡੋਵਾਲ ਟੋਲ ਦੇ, ਇੱਕ ਵਾਰ ਫਿਰ ਜਿਹੜੇ ਰੇਟ ਹੈ ਉਹ ਵਧਣ ਜਾ ਰਹੇ। ਲਾਡੋਵਾਲ ਟੋਲ ਦੇ ਨਹੀਂ, ਜਿੰਨੇ ਵੀ ਪੰਜਾਬ ਦੇ ਵਿੱਚ ਟੋਲ ਨੇ, ਸਾਰੇ ਟੋਲਾਂ ਦੇ ਜਿਹੜੇ ਰੇਟ ਨੇ ਉਹ 1 ਅਪ੍ਰੈਲ ਤੋਂ, ਯਾਨੀ ਕਿ 31 ਦੀ ਰਾਤ ਤੋਂ ਜਿਹੜੇ ਰੇਟ ਨੇ ਉਹ 5% ਵੱਧ ਜਾਣਗੇ। ਸੋ ਤਸਵੀਰ ਹੈ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ, ਜੇ ਗੱਲ ਕਰੀਏ ਤਾਂ ਇਸ ਵਕਤ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਦੇ ਉੱਪਰ ਮੌਜੂਦ ਹਾਂ। ਸੋ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਕਾਫੀ ਜਿਹੜੀਆਂ ਲੰਬੀਆਂ ਲੰਬੀਆਂ ਲਾਈਨਾਂ ਨੇ ਉਹ ਲੱਗੀਆਂ ਹੋਈਆਂ ਤੇ ਕਿਤੇ ਨਾ ਕਿਤੇ ਜਿਹੜੇ ਆਮ ਲੋਕ ਨੇ ਉਹ ਵੀ ਜਿਹੜੇ ਜ਼ਰੂਰ ਪਰੇਸ਼ਾਨ ਨੇ, ਕਿਉਂਕਿ ਰੇਟਾਂ ਦੇ ਵਿੱਚ ਇੱਕ ਵਾਰ ਫਿਰ ਵਾਧਾ ਹੋਇਆ। ਸੋ ਤੁਹਾਨੂੰ ਦੱਸ ਦਈਏ, ਜਿਹੜਾ 25, 20 ਤੋਂ 30 ਰੁਪਏ ਦਾ ਰੇਟ ਦੇ ਵਿੱਚ ਜਿਹੜਾ ਬਿਲਕੁਲ ਵਾਧਾ ਹੋਇਆ ਤੇ ਜਿਹੜੇ ਆਮ ਲੋਕਾਂ ਨਾਲ ਜਿਹੜੀ ਜ਼ਰੂਰਤ ਆ, ਜ਼ਰੂਰ ਹੈ ਉਹ ਗੱਲਬਾਤ ਕਰਾਂਗੇ। ਜੇ ਗੱਲ ਕਰੀਏ ਤਾਂ ਜਿਹੜਾ ਸਿੰਗਲ ਸਾਈਡ ਦਾ ਜਿਹੜਾ ਕਾਰ ਦਾ ਰੇਟ ਸੀਗਾ 220 ਰੁਪਏ ਸੀਗਾ, ਉਹ ਹੁਣ ਜਿਹੜਾ ਵਧਾ ਕੇ 230 ਰੁਪਏ ਕਰ ਦਿੱਤਾ ਗਿਆ। ਅਗਰ ਡਬਲ ਸਾਈਡ ਦੀ ਗੱਲ ਕਰੀਏ ਕਾਰ ਦੀ ਤਾਂ ਪਹਿਲਾਂ 335 ਰੁਪਏ ਰੇਟ ਸੀ, ਉਹਨੂੰ ਵਧਾ ਕੇ 345 ਰੁਪਏ ਕਰ ਦਿੱਤਾ ਗਿਆ। ਸੋ ਦੂਸਰੇ ਪਾਸੇ ਗੱਲ ਕਰੀਏ ਤਾਂ ਡਬਲ ਸਾਈਡ ਦੀ ਗੱਲ ਕਰੀਏ, 535 ਰੁਪਏ ਰੇਟ ਸੀਗਾ ਕਾਰ ਦਾ, ਉਸ ਨੂੰ ਵਧਾ ਕੇ ਡਬਲ ਸਾਈਡ ਦਾ 555 ਰੁਪਏ ਕਰ ਦਿੱਤਾ ਗਿਆ। ਜੇ ਗੱਲ ਕਰੀਏ, ਮੈਨੇਜਰ ਸਾਹਿਬ ਸਾਡੇ ਨਾਲ ਨੇ, ਜਿਹੜੀ ਗੱਲਬਾਤ ਹੈ ਜਿਹੜੀ ਜ਼ਰੂਰ ਕਰ ਲੈਂਦੇ। ਮੈਨੇਜਰ ਸਾਹਿਬ, ਜੇ ਗੱਲ ਕਰੀਏ ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਜਿਹੜੇ ਟੋਲ ਦੇ ਫਿਰ ਇੱਕ ਵਾਰ ਜਿਹੜੇ ਰੇਟ ਆ ਉਹ ਵਧੇ?
कितनी बार लोगे आप लोग? National Highway Authority of India की तरफ से 1 अप्रैल को हर जगह पूरे इंडिया में रेट बढ़ाए जाते हैं।
ਜੀ।
जी।
ਤੇ ਸਰ, ਕਿੰਨਾ ਕੁ ਰੇਟ ਦੇ ਵਾਧਾ ਹੋਇਆ ਤੇ ਕਦੋਂ ਤੋਂ ਜਿਹੜਾ ਵਧਣ ਜਾ ਰਿਹਾ?
5% रेट बढ़ाया गया है, बहुत ज़्यादा नहीं, मिनिमम रेट बढ़ा हुआ है और पूरे इंडिया स्तर पे बढ़ा हुआ है।
ਸੋ ਬਿਲਕੁਲ ਜੇ ਗੱਲ ਕਰੀਏ ਲਾਡੋਵਾਲ ਮੈਨੇਜਰ ਦੇ ਜਿਹੜੇ ਟੋਲ ਮੈਨੇਜਰ ਨੇ ਉਹਨਾਂ ਨਾਲ ਗੱਲਬਾਤ ਕੀਤੀ, ਜਿਹੜੇ ਆਮ ਲੋਕ ਨੇ ਉਹਨਾਂ ਨਾਲ ਜਿਹੜੀ ਜ਼ਰੂਰ ਗੱਲਬਾਤ ਕਰਾਂਗੇ, ਕਿਉਂਕਿ ਰੇਟਾਂ ਦੇ ਵਿੱਚ ਜਿਹੜਾ ਵਾਧਾ ਹੋਇਆ ਤੇ ਸਿੱਧਾ ਜਿਹੜਾ ਅਸਰ ਹੈ ਆਮ ਲੋਕਾਂ ਦੀ ਜਿਹੜੀ ਜੇਬ ਦੇ ਉੱਪਰ ਜਿਹੜਾ ਅਸਰ ਹੈ ਉਹ ਪੈ ਰਿਹਾ। ਸੋ ਬਿਲਕੁਲ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਜਿਹੜੇ ਆਮ ਲੋਕ ਨੇ ਜਿਹੜੀ ਜ਼ਰੂਰ ਜਿਹੜੀ ਗੱਲਬਾਤ ਕਰਦੇ ਆ। ਸੋ ਜੇ ਗੱਲ ਕਰੀਏ ਬਿਲਕੁਲ ਜਿਹੜਾ 20 ਤੋਂ 30 ਰੁਪਏ ਦਾ ਜਿਹੜਾ ਸਿੱਧੇ ਤੌਰ ਤੇ ਜਿਹੜਾ ਅਸਰ ਪੈ ਰਿਹਾ, ਜਿਹੜੇ ਆਮ ਲੋਕ ਨੇ ਉਹਨਾਂ ਦੀ ਰੇਟ ਦੇ ਜਿਹੜੀ ਜੇਬ ਦੇ ਉੱਪਰ ਜਿਹੜਾ ਅਸਰ ਪੈ ਰਿਹਾ, ਜਿਹੜੇ ਗੱਲਬਾਤ ਜਿਹੜੀ ਜ਼ਰੂਰ ਹੈ ਕਰ ਲੈਣੇ। ਸੋ ਟੋਲ ਮੈਨੇਜਰ ਨਾਲ ਵੀ ਗੱਲਬਾਤ ਹੋਈ, ਉਹਨਾਂ ਦਾ ਇਹੀ ਕਹਿਣਾ ਸੀਗਾ ਜਿਹੜਾ ਜਿਹੜੇ ਸੈਂਟਰ ਗਵਰਨਮੈਂਟ ਰੂਲ ਰੈਗੂਲੇਸ਼ਨ ਤਿਆਰ ਕੀਤੀ ਗਈ ਉਸ ਦੇ ਹਿਸਾਬ ਨਾਲ ਜਿਹੜਾ ਰੇਟ ਦੇ ਵਿੱਚ ਜਿਹੜਾ ਵਾਧਾ ਹੋਇਆ। ਸੋ ਬਿਲਕੁਲ ਤਸਵੀਰਾਂ ਨੇ, ਆਮ ਲੋਕਾਂ ਨਾਲ ਜਿਹੜੀ ਗੱਲਬਾਤ ਹੈ ਕਰ ਲੈਣੇ। ਜੇ ਗੱਲ ਕਰੀਏ 1 ਅਪ੍ਰੈਲ ਤੋਂ 5% ਰੇਟ ਜਿਹੜੇ ਫਿਰ ਵਧਣ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਇਹ ਭਾਈ ਮਾੜੀ ਗੱਲ ਹੈ ਬਹੁਤ ਜ਼ਿਆਦਾ, ਨਜਾਇਜ਼ ਪੈਸੇ ਲੈ ਰਹੇ ਤਾਂ ਜੋ ਗੱਡੀ ਕਢਾਊ ਉਦੋਂ ਟੈਕਸ ਲੈਂਦੇ ਆ, ਹੁਣ ਵੀ ਟੈਕਸ ਲੈ ਰਹੇ ਆ।
ਹੂੰ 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 ਅੱਛਾ, ਜੇ ਗੱਲ ਕਰੀਏ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਪਹਿਲਾਂ ਵੀ ਰੇਟ ਹੈ ਵਾਧਾ, ਹੁਣ ਫਿਰ ਰੇਟ ਲੱਗਦਾ ਲੋਕਾਂ ਦੀ ਜੇਬ ਤੇ ਅਸਰ ਪੈ ਰਿਹਾ।
ਨਜਾਇਜ਼ ਹੈ, ਬਹੁਤ ਬਹੁਤ ਨਜਾਇਜ਼ ਹੈ।
ਤੇ ਸੈਂਟਰ ਗਵਰਨਮੈਂਟ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਪਾਲਿਸੀ ਉਹਨਾਂ ਦੀ ਹੈ?
ਕੰਮ ਬਹੁਤ ਮਾੜਾ ਕਰ ਰਹੇ ਆ, ਬੰਦ ਹੋਣਾ ਚਾਹੀਦਾ ਇਹ।
ਇਹ ਬੰਦ ਹੋਣਾ ਚਾਹੀਦਾ, ਸਾਡੇ ਤਾਂ ਪਹਿਲਾਂ ਹੀ ਸੀਗਾ ਇਹ।
ਕੀ ਕਹਿਣਾ ਚਾਹੋਗੇ?
ਇਹ ਤਾਂ ਪਹਿਲਾਂ ਹੀ ਸਭ ਤੋਂ ਬਹੁਤ ਮਹਿੰਗਾ ਲੁਧਿਆਣੇ ਦਾ, ਬੰਦ ਹੋਣਾ ਚਾਹੀਦਾ ਇਹ।
ਤੇ ਪੰਜਾਬ ਦਾ ਸਭ ਤੋਂ ਮਹਿੰਗਾ ਲਾਡੋਵਾਲ ਟੋਲ ਕਿਹਾ ਜਾਂਦਾ।
ਵੱਡਾ ਜੀ, ਹਾਂਜੀ ਬਿਲਕੁਲ ਹੈਗਾ ਜੀ।
ਸੋ ਬਿਲਕੁਲ ਆਮ ਲੋਕਾਂ ਨਾਲ ਜਿਹੜੀ ਗੱਲਬਾਤ ਕੀਤੀ ਤੇ ਬਿਲਕੁਲ ਉਹਨਾਂ ਦਾ ਕਹਿਣਾ ਕਿ ਜਿਹੜਾ ਰੇਟਾਂ ਦੇ ਵਿੱਚ ਤੇ ਪਹਿਲਾਂ ਹੀ ਜਿਹੜਾ ਲਾਡੋਵਾਲ ਟੋਲ ਹੈ ਇਹ ਸੁਰਖੀਆਂ ਦੇ ਵਿੱਚ ਰਹਿੰਦਾ, ਕਿਉਂਕਿ ਜਿਹੜਾ ਪਹਿਲਾਂ ਹੀ ਜਿਹੜਾ ਸਭ ਤੋਂ ਪੰਜਾਬ ਦਾ ਮਹਿੰਗਾ ਲਾਡੋਵਾਲ ਟੋਲ ਪਲਾਜ਼ਾ ਕਿਹਾ ਜਾਂਦਾ। ਸੋ ਹੋਰ ਜਿਹੜੀ ਲੋਕ ਕਰਾਂਗੇ ਤੇ ਸਿੱਧਾ ਅਸਰ ਜਿਹੜਾ ਆਮ ਲੋਕਾਂ ਦੀ ਜਿਹੜੀ ਜੇਬ ਦੇ ਉੱਤੇ ਗੱਲ ਕਰੀਏ ਤਾਂ ਆਮ ਲੋਕ ਜਿਹੜੇ ਪਰੇਸ਼ਾਨ ਨੇ ਉਹ ਵੀ ਦਿਖਦੇ ਪਏ ਨੇ, ਕਿਉਂਕਿ ਸਿੱਧਾ ਅਸਰ ਜਿਹੜਾ ਜੇਬਾਂ ਦੇ ਉੱਤੇ ਪੈ ਰਿਹਾ। ਸੋ ਆਮ ਲੋਕ ਹੋਰ ਨੇ, ਗੱਲਬਾਤ ਹੈ ਜਿਹੜੀ ਜ਼ਰੂਰ ਕਰ ਰਹੇ ਨੇ। ਸਰ, ਕਿਸ ਤਰੀਕੇ ਦੇਖਦੇ ਹੋ 1 ਅਪ੍ਰੈਲ ਤੋਂ ਜਿਹੜਾ ਰੇਟਾ ਫਿਰ ਵਾਧਾ ਹੋਣ ਜਾ ਰਿਹਾ 5%?
ਸਾਡੇ ਤਾਂ ਮੰਥਲੀ ਪਾਸ ਹੈ ਭਾਜੀ।
ਸੋ ਬਿਲਕੁਲ ਹੋਰ ਜਿਹੜੇ ਲੋਕ ਨੇ, ਉਹਨਾਂ ਦੀ ਜਿਹੜੀ ਗੱਲਬਾਤ ਹੈ ਜਿਹੜੀ ਜ਼ਰੂਰ ਕਰ ਲੈਣੇ। ਅੱਛਾ ਸਰ, ਕੀ ਕਹਿਣਾ ਚਾਹੋਗੇ, 1 ਅਪ੍ਰੈਲ ਤੋਂ ਰੇਟਾਂ 'ਚ ਵਾਧਾ ਹੋ ਜਾ ਰਿਹਾ 5%?
ਸਰ, ਬਹੁਤ ਨਜਾਇਜ਼ ਧੱਕਾ ਹੈ ਜੀ। ਜਦ ਗੌਰਮੈਂਟ ਆਪਣੇ ਤੋਂ ਅਸੀਂ ਗੱਡੀ ਕਢਾਉਂਦੇ ਹਾਂ ਤਾਂ ਸਾਡੇ ਤੋਂ ਟੈਕਸ ਲੈਤਾ ਜਾਂਦਾ 1.5-2 ਲੱਖ ਰੁਪਈਆ।
ਜੀ।
ਜਦ ਰੋਡ ਟੈਕਸ ਲੈ ਲਿਆ, ਪਹਿਲਾਂ ਤਾਂ ਟੋਲ ਟੈਕਸ ਹੋਣਾ ਹੀ ਨਹੀਂ ਚਾਹੀਦਾ ਹੈਗਾ। ਹੁਣ ਹੋਰ ਰੇਟਾਂ 'ਤੇ ਵਾਧਾ ਕਰੀ ਜਾਂਦੇ ਆ, ਵਾਧਾ ਕਰੀ ਜਾਂਦੇ, ਇਹ ਤਾਂ ਨਜਾਇਜ਼ ਧੱਕਾ ਗਲਤ ਹੈ ਜੀ।
ਗਲਤ ਹੈ। ਸੋ ਬਿਲਕੁਲ ਇਹ ਆਮ ਲੋਕਾਂ ਦਾ ਇਹੀ ਕਹਿਣਾ ਕਿ ਜਿਹੜਾ ਟੋਲ ਦੇ ਉੱਤੇ ਜਿਹੜਾ ਇੱਕ ਵਾਰ ਫਿਰ ਜਿਹੜੇ ਰੇਟ ਵਧੇ, ਬਿਲਕੁਲ ਕਿਤੇ ਨਾ ਕਿਤੇ ਗਲਤ ਹੈ। 1 ਅਪ੍ਰੈਲ ਤੋਂ ਜਿਹੜੇ ਟੋਲ ਨੇ ਰੇਟ 5% ਵਾਧਾ ਹੋ ਰਿਹਾ, ਕੀ ਕਹਿਣਾ ਚਾਹੋਗੇ ਜੀ?
ਕੋਈ ਗੱਲ ਨਹੀਂ ਬਾਈ, ਚਾਲੂ ਕਰਦਿਆ ਕਰਨੀ ਆ, ਜਲਦੀ ਰੋਕਦੇ ਆ, ਸਾਨੂੰ ਕੋਈ ਟਰਬਲ ਨਹੀਂ, 10% ਵਧਾਓ ਭਾਵੇਂ, ਕੋਈ ਟੈਨਸ਼ਨ।
ਸੋ ਬਿਲਕੁਲ ਕਿਤੇ ਨਾ ਕਿਤੇ ਜਿੱਥੇ ਆਮ ਲੋਕਾਂ ਦੇ ਰੋਸ਼ ਹੈ, ਉੱਥੇ ਕਿਹਾ ਜਾ ਰਿਹਾ ਹੈ, ਕਈ ਲੋਕ ਇਹ ਕਹਿ ਰਹੇ ਟੋਲ ਦੇ ਜਿਹੜਾ ਵਾਧਾ ਹੋਇਆ, ਪਰ ਜ਼ਿਆਦਾ ਟਾਈਮ ਉਹ ਖੜਾਇਆ ਨਾ ਜਾਵੇ। 1 ਅਪ੍ਰੈਲ ਤੋਂ ਟੋਲ 'ਚ ਵਾਧਾ ਹੋ ਰਿਹਾ, ਤੁਹਾਡੀ ਗੱਡੀ ਟੈਕਸੀ ਹੈ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਫਰਕ ਪਊਗਾ?
ਜੀ ਸਰ। ਭਾਜੀ, ਜੇ ਮੰਨ ਲਓ ਆਪਣੀ ਡੇਲੀ ਗੱਡੀ ਚੱਲਦੀ ਹੈ, ਮੰਥਲੀ ਕੋਈ 2 ਤੋਂ 3 ਹਜ਼ਾਰ ਰੁਪਏ ਦਾ ਫਰਕ ਪਊਗਾ।
ਜਿਹੜਾ 5% ਵਾਧਾ ਹੋਇਆ, ਲੱਗਦਾ ਗਲਤ ਹੈ ਜਾਂ ਸਹੀ ਹੈ?
ਬਹੁਤ ਜ਼ਿਆਦਾ ਗਲਤ ਹੈ ਜੀ।
ਅੱਛਾ ਸਰ।
ਇਹ ਇਕੱਲਾ ਇਸ ਟੋਲ ਨਹੀਂ ਵਧਿਆ, ਹਰਿਆਣੇ 'ਚ ਜਿੱਦਾਂ ਹੁਣ 155 ਰੁਪਏ ਲੱਗਦਾ ਸੀਗਾ ਕਰਨਾਲ ਵਾਲਾ ਟੋਲ, ਠੀਕ ਹੈ, ਉਹ 195 ਕਰਤਾ, 40 ਰੁਪਏ ਵਧਿਆ ਸਿੱਧਾ।
ਬਿਲਕੁਲ ਪੰਜਾਬ ਦੇ ਜਿੰਨੇ ਵੀ ਟੋਲ ਨੇ, ਉਹਨਾਂ ਦੇ ਉੱਪਰ ਜਿਹੜਾ ਰੇਟਾਂ ਦੇ ਵਿੱਚ ਜਿਹੜਾ ਵਾਧਾ ਹੋਇਆ। ਹੋਰ ਆਮ ਲੋਕ ਜਿਹੜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਵੀਰੇ, ਜੇ ਗੱਲ ਕਰੀਏ 1 ਅਪ੍ਰੈਲ ਤੋਂ ਰੇਟਾਂ ਦੇ ਵਿੱਚ 5% ਵਾਧਾ ਹੋਇਆ, ਤੁਸੀਂ ਕਿਸ ਤਰ੍ਹਾਂ ਦੇ ਦਿਓ ਜੀ?
ਭਾਜੀ, ਇਹਨਾਂ ਨੇ ਤਾਂ ਕਰੀ ਜਾਣਾ, ਤੁਹਾਨੂੰ ਹੀ ਪਤਾ, ਆਪਾਂ ਕੁਛ ਨਹੀਂ ਕਰ ਸਕਦੇ ਇਹਨਾਂ ਦਾ।
ਤੇ ਲੱਗਦਾ ਆਮ ਲੋਕ ਦੀ ਜਿਹੜੇ ਜੇਬਾਂ ਦੇ ਉੱਪਰ ਅਸਰ ਪੈਂਦਾ?
ਪੈਂਦਾ ਹੀ ਆ ਭਾਜੀ। ਆਹ ਸਾਲਾ 120 ਕੁ ਰੁਪਏ ਨੂੰ ਸ਼ੁਰੂ ਹੋਇਆ ਸੀ ਇਹ, ਆਹ ਹੁਣ ਕੀ ਰੇਟ ਪਹੁੰਚਿਆ 400 ਰੁਪਈਆ।
ਅੱਛਾ, ਜੇ ਗੱਲ ਕਰੀਏ ਪੰਜਾਬ ਦਾ ਸਭ ਤੋਂ ਮਹਿੰਗਾ ਲਾਡੋਵਾਲ ਟੋਲ ਪਲਾਜ਼ਾ ਕਿਹਾ ਜਾਂਦਾ, ਪੰਜਾਬ ਦਾ ਸਭ ਤੋਂ ਮਹਿੰਗਾ।
ਠੱਗਦੇ ਆ ਇਹ, ਠੱਗਦੇ ਆ।
ਸੋ ਬਿਲਕੁਲ ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ, ਇਹਨਾਂ ਦਾ ਇਹੀ ਕਹਿਣਾ ਜਿਹੜਾ ਲਾਡੋਵਾਲ ਟੋਲ ਇੱਕ ਵਾਰ ਫਿਰ ਜਿਹੜਾ ਮਹਿੰਗਾ ਕਰ ਦਿੱਤਾ, ਬਿਲਕੁਲ ਕਿਤੇ ਨਾ ਕਿਤੇ ਗਲਤ ਹੈ। ਇਹ ਸਿੱਧਾ ਜਿਹੜਾ ਆਮ ਲੋਕਾਂ ਦੀ ਜਿਹੜਾ ਜੇਬ ਦੇ ਉੱਪਰ ਜਿਹੜਾ ਅਸਰ ਪੈ ਰਿਹਾ। ਸੋ ਬਿਲਕੁਲ ਕਿਤੇ ਨਾ ਕਿਤੇ ਜਿਹੜੀ ਸੈਂਟਰ ਗੌਰਮੈਂਟ ਨੂੰ ਇਸ ਦੇ ਉੱਪਰ ਜਿਹੜਾ ਧਿਆਨ ਦੇਣ ਦੀ ਲੋੜ ਹੈ। ਤੇ ਜੇ ਗੱਲ ਕਰੀਏ ਤਾਂ ਪਹਿਲਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਸ ਰੋਸ ਦੇ ਵਿੱਚ ਜਿਹੜਾ ਧਰਨਾ ਹੈ ਉਹ ਵੀ ਲਗਾਇਆ ਗਿਆ ਸੀਗਾ। ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ। ਜਿਹੜੇ ਆਮ ਲੋਕ ਤਾਂ ਜਿਹੜੇ ਜ਼ਰੂਰ ਰੋਸ ਦੇ ਵਿੱਚ ਨੇ, ਹੁਣ ਆਉਣ ਵਾਲਾ ਸਮਾਂ ਜਿਹੜਾ ਟੋਲ ਦੇ ਵਿੱਚ ਵਾਧਾ ਹੋਇਆ ਉਹ ਕਿਸ ਕਰ ਰਹੂਗਾ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ।